ਮੇਰਾ ਨਾਮ ਗੁਰਪ੍ਰਿੰਦਰ ਸਿੰਘ ਉੱਪਲ, ਚੇਅਰਮੈਨ ਮਾਰਕੀਟ ਕਮੇਟੀ ਪੱਟੀ। ਤੇ ਅੱਜ ਇੱਥੇ ਸਰਦਾਰ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਹਿਲਾਂ ਆਪਣਾ ਝੋਨੇ ਦੀ ਖਰੀਦ ਜਿਹੜੀ ਆ ਸ਼ੁਰੂ ਕਰਵਾਈ ਆ ਤੇ ਬਹੁਤ ਵਧੀਆ ਮੌਚਰ ਆ ਤੇ ਕਿਸਾਨਾਂ ਨੂੰ ਮਤਲਬ ਕਿਸੇ ਵੀ ਤਰ੍ਹਾਂ ਦੀ ਮੰਡੀਆਂ ਦੇ ਵਿੱਚ ਜਿਹੜੀ ਉਹ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਕੱਲਾ ਕੱਲਾ ਦਾਣਾ ਜਿਹੜਾ ਉਹ ਸਰਕਾਰ ਜਿਹੜੀ ਆ ਉਹ ਫਸਲ ਝੋਨੇ ਜਿਹੜੀ ਉਹ ਚੱਕੂਗੀ। ਤੇ ਉਸ ਤੋਂ ਉਪਰੰਤ ਅੱਜ ਆੜ੍ਹਤ ਐਸੋਸੀਏਸ਼ਨ ਦੇ ਪ੍ਰਧਾਨ ਸੁਖਪਾਲ ਸਿੰਘ ਜੀ ਨੂੰ ਸਭਰਾ ਮੰਡੀ ਦਾ ਪ੍ਰਧਾਨ ਬਣਾਇਆ ਜੀ। ਇਹਨਾਂ ਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਹੋਣ। ਤੇ ਸਾਡਾ ਛੋਟਾ ਵੀਰ ਬਹੁਤ ਮਿਹਨਤੀ ਆ ਤੇ ਸਾਰੇ ਵੀਰਾਂ ਨੂੰ ਨਾਲ ਲੈ ਕੇ ਚੱਲੂਗਾ ਤੇ ਮੰਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਕੰਮਕਾਜ ਆ ਅੱਗੇ ਲਾ ਕੇ ਪਹਿਲ ਦੇ ਆਧਾਰ ਤੇ ਕਰਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਪਾਲ ਸਿੰਘ ਜੀ।
ਕਿਹੜਾ ਪਿੰਡ ਆ?
ਸਭਰਾ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਸੌਂਪੀ ਗਈ ਚੇਅਰਮੈਨ ਸਾਹਿਬ?
ਦੇਖੋ ਜੀ, ਮੰਡੀ ਜਿਹੜੀ ਆ ਇੱਕ ਕਿਸਾਨ ਲਈ ਬੜੀ ਪਵਿੱਤਰ ਜਗ੍ਹਾ ਹੁੰਦੀ ਆ, ਕਿਉਂਕਿ ਛੇ ਮਹੀਨੇ ਬੜੀ ਮਿਹਨਤ ਮੁਸ਼ੱਕਤ ਤੋਂ ਬਾਅਦ, ਜਿਹੜੀ ਹੱਡ ਭੰਨਵੀਂ ਮਿਹਨਤ ਕਰਨ ਤੋਂ ਬਾਅਦ ਜਦੋਂ ਸਾਡੀ ਫਸਲ ਪੱਕਦੀ ਆ ਤੇ ਬੜੀ ਖੁਸ਼ੀ ਨਾਲ ਜਿਹੜਾ ਚਾਵਾਂ ਨਾਲ ਕਿਸਾਨ ਜਿਹੜੀ ਫਸਲ ਆ ਉਹ ਆਪਣੀ ਮੰਡੀ 'ਚ ਲੈ ਕੇ ਆਉਂਦਾ ਤੇ ਸਰਕਾਰ ਦਾ ਜਿਹੜਾ ਫਰਜ਼ ਹੁੰਦਾ ਕਿ ਉਹਦਾ, ਜਿਸ ਤਰ੍ਹਾਂ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਇਕੱਲੇ ਇਕੱਲੇ ਦਾਣੇ ਦੀ ਜਿਹੜੀ ਆ ਬਿਲਕੁਲ ਖਰੀਦ ਹੋਵੇ ਤੇ ਉਹਦੇ ਜਿਹੜੇ ਪੈਸੇ ਵੀ ਜਲਦੀ ਉਹਦੇ ਖਾਤਿਆਂ 'ਚ ਆਉਣ। ਇਸੇ ਹੀ ਸਾਡੇ ਜਿਹੜੇ ਆ ਦਿਸ਼ਾ ਨਿਰਦੇਸ਼ਾਂ ਤਹਿਤ ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਉਹਨਾਂ ਵੱਲੋਂ ਸਰਦਾਰ ਗੁਰਪ੍ਰੀਤ ਸਿੰਘ ਜੀ ਚੇਅਰਮੈਨ ਮਾਰਕੀਟ ਕਮੇਟੀ ਪੱਟੀ, ਉਹਨਾਂ ਵੱਲੋਂ ਅੱਜ ਦਾਸ ਨੂੰ ਜੋ ਜ਼ਿੰਮੇਵਾਰੀ ਸੌਂਪੀ ਗਈ ਹੈ। ਅਸੀਂ ਪਹਿਲਾਂ ਵੀ ਸਭਰਾ ਮੰਡੀ ਦੇ ਵਿੱਚ ਜਿੰਨੇ ਵੀ ਸਾਡੇ ਆੜ੍ਹਤੀ ਸਾਹਿਬਾਨ ਆ, ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਕੰਮ ਕਰਦੇ ਹਾਂ ਔਰ ਹੁਣ ਜੋ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਆ, ਸਾਡੇ ਚੇਅਰਮੈਨ ਸਾਹਿਬ ਦੇ ਜੋ ਦਿਸ਼ਾ ਨਿਰਦੇਸ਼ ਆ, ਉਹਨਾਂ ਮੁਤਾਬਕ ਮੰਡੀ ਦੇ ਵਿੱਚ ਸਮੁੱਚੇ ਆੜ੍ਹਤੀ ਵਰਗ, ਕਿਸਾਨ, ਪੱਲੇਦਾਰ, ਮਜ਼ਦੂਰ ਵਰਗ ਜੋ ਵੀ ਆ, ਸਾਰਿਆਂ ਲਈ ਜੋ ਕੰਫਰਟ ਉਹਨਾਂ ਦਾ, ਜਿੱਦਾਂ ਆਸਾਨੀ ਨਾਲ ਆਪਣੀ ਫਸਲ ਲੈ ਕੇ ਆਉਣ ਔਰ ਇੱਥੇ ਹਵਾ ਪਾਣੀ ਜੋ ਸਾਰਾ ਕੁਝ ਉਹਦਾ ਮਤਲਬ ਧਿਆਨ ਰੱਖਿਆ ਜਾਊਗਾ ਔਰ ਅਸੀਂ ਹਰ ਸੰਭਵ ਯਤਨ ਜਿਹੜਾ ਇਸ ਜਿਹੜਾ ਮੈਨੂੰ ਇਹ ਨੇਕ ਕਾਰਜ ਜਿਹੜਾ ਸੌਂਪਿਆ ਗਿਆ ਉਹਦੇ ਵਿੱਚ ਮੈਂ ਕਰਨ ਦੀ ਪੂਰੀ ਕੋਸ਼ਿਸ਼ ਕਰੂੰਗਾ। ਇੱਕ ਵਾਰ ਫਿਰ ਤੋਂ ਮੈਂ ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਔਰ ਸਾਡੇ ਚੇਅਰਮੈਨ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਉੱਪਲ ਔਰ ਸਾਡੇ ਸਰਪੰਚ ਸਾਹਿਬ ਮੇਰੇ ਵੱਡੇ ਵੀਰ ਸਰਦਾਰ ਅਵਤਾਰ ਸਿੰਘ ਜੀ ਸਭਰਾ ਔਰ ਸਮੂਹ ਮੈਂਬਰ ਪੰਚਾਇਤ ਸਾਹਿਬਾਨ ਔਰ ਸਾਡੇ ਬਾਕੀ ਸਮੂਹ ਜਿਹੜੇ ਪਾਰਟੀ ਦੇ ਸੀਨੀਅਰ ਆਗੂ ਸਾਹਿਬਾਨ ਜਸਪਾਲ ਸਿੰਘ ਜੀ ਭੁੱਲਰ ਔਰ ਸਾਡਾ ਵੀਰ ਲਵ ਡਾਟ ਔਰ ਹੋਰ ਵੀ ਕਾਰਜ ਸਿੰਘ ਜੀ ਮੈਂਬਰ ਪੰਚਾਇਤ ਸਾਹਿਬਾਨ, ਸਾਰਿਆਂ ਦਾ ਕਹਿਣ ਤੋਂ ਭਾਵ ਦਿਲੋਂ ਮੈਂ ਧੰਨਵਾਦੀ ਹਾਂ ਔਰ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮੰਡੀ ਦੇ ਵਿੱਚ ਹਰ ਸੁੱਖ ਸਹੂਲਤ ਦਾ ਧਿਆਨ ਰੱਖ ਕੇ ਜਿਹੜਾ ਉਹ ਕੰਮ ਕੀਤਾ ਜਾਊਗਾ ਜੀ।
ਜੀ ਸਰਪੰਚ ਅਵਤਾਰ ਸਿੰਘ ਜੀ, ਪਿੰਡ ਸਭਰਾਜ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਆ?
ਇਹ ਜੀ ਅੱਜ ਸਾਡੇ ਪਿੰਡ ਸਭਰਾਜ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਪਹੁੰਚ ਰਹੇ ਸੀ। ਅਚਾਨਕ ਮੀਟਿੰਗ ਆ ਗਈ ਆ, ਉਹਨਾਂ ਚੇਅਰਮੈਨ ਸਾਹਿਬ ਦੀ ਡਿਊਟੀ ਲਾਈ ਆ, ਉਹਨਾਂ ਨੇ ਖਰੀਦ ਸ਼ੁਰੂ ਕੀਤੀ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਚੇਅਰਮੈਨ ਗੁਰਪਿੰਦਰ ਸਿੰਘ ਉੱਪਲ ਦਾ ਜੀ, ਜਿਨ੍ਹਾਂ ਨੇ ਅੱਜ ਆ ਕੇ ਤੇ ਸ਼ੁਰੂ ਕੀਤੀ ਆ।
ਜਿਹੜਾ ਅੱਜ ਨਵੀਂ ਜ਼ਿੰਮੇਵਾਰੀ ਜਿਹੜੀ ਸੌਂਪੀ ਗਈ ਹੈ ਇਹਨਾਂ ਨੂੰ?
ਇਹ ਮੇਰੇ ਛੋਟੇ ਵੀਰ ਸੁਖਪਾਲ ਸਿੰਘ ਨੂੰ ਅੱਜ ਪ੍ਰਧਾਨਗੀ ਮੰਡੀ ਦੀ ਸੌਂਪੀ ਗਈ ਆ। ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਵੀਰ ਨੂੰ, ਬੜੀ ਤਨਦੇਹੀ ਨਾਲ ਆਪਦੀ ਇਹ ਜਿਹੜੀ ਆ ਭੂਮਿਕਾ ਨਿਭਾਏਗਾ ਤੇ ਬਹੁਤ ਬਹੁਤ ਅਸੀਂ ਇਹਨਾਂ ਨੂੰ ਮੁਬਾਰਕਾਂ ਦਿੰਦੇ ਆ। ਅਸੀਂ ਇਹਨੇ ਰਾਤ ਦਿਨ ਰਾਤ ਚੌਗੁਣੀ ਸੇਵਾ ਕਰਨ, ਜੋ ਵੀ ਮੰਡੀ ਦੇ ਵਿੱਚ ਕੋਈ ਮੁਸ਼ਕਲਾਂ ਆਉਂਦੀਆਂ ਉਹਨਾਂ ਨੂੰ ਇਹ ਪੂਰੇ ਕਰਨਗੇ।
ਮੈਂ ਅਸ਼ਵਨੀ ਕੁਮਾਰੀ, ਸਰਪੰਚ ਪਿੰਡ ਤੂਤ।
ਅੱਜ ਪਿੰਡ ਸਭਰਾ ਦੇ ਵਿੱਚ ਪਹੁੰਚੇ ਮੰਡੀ ਦੇ ਵਿੱਚ ਤੇ ਇੱਕ ਜਿਹੜੀ ਜ਼ਿੰਮੇਵਾਰੀ ਨਵੀਂ ਸੌਂਪੀ ਗਈ ਹੈ, ਤਾਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਯੋਗ ਅਗਵਾਈ ਵਾਲੀ ਸਰਕਾਰ ਦੇ ਵਿੱਚ ਹਲਕਾ ਪੱਟੀ ਤੋਂ ਕੈਬਨਿਟ ਮਿਨਿਸਟਰ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਨੇ ਅੱਜ ਸਾਡੇ ਚੇਅਰਮੈਨ ਜਿਹੜੇ ਮਾਰਕੀਟ ਕਮੇਟੀ ਪੱਟੀ ਦੇ ਗੁਰਪਿੰਦਰ ਸਿੰਘ ਉੱਪਲ ਜੀ, ਉਹਨਾਂ ਦੀ ਡਿਊਟੀ ਲਗਾਈ ਸੀ ਕਿ ਮੰਡੀਆਂ ਦੇ ਵਿੱਚ ਜਿਹੜੀ ਅੱਜ ਜਿਹੜੀ ਖਰੀਦ ਹੈ ਜਿਹੜੀ ਸ਼ੁਰੂ ਕਰਵਾ ਦਿੱਤੀ ਜਾਵੇ। ਸਰਕਾਰ ਵੱਲੋਂ ਵੀ ਜਿਹੜੇ ਪੁਖਤਾ ਪ੍ਰਬੰਧ ਉਹ ਮੰਡੀਆਂ ਦੇ ਵਿੱਚ ਕੀਤੇ ਗਏ ਆ। ਬਸ ਜ਼ਿਮੀਂਦਾਰਾਂ ਨੂੰ ਇਹ ਇਹੋ ਹੀ ਸਾਡੀ ਇੱਕ ਅਪੀਲ ਆ ਵੀ ਇੱਕ ਤਾਂ ਸਤਾਰਾਂ ਪਰਸੈਂਟ ਵਾਲਾ ਮੋਇਸਚਰ ਮੋਇਸਚਰ ਵਾਲਾ ਝੋਨਾ ਹੀ ਮੰਡੀਆਂ ਦੇ ਵਿੱਚ ਲੈ ਕੇ ਆਇਓ, ਕਿਉਂਕਿ ਜੇ ਗਿੱਲਾ ਝੋਨਾ ਮੰਡੀਆਂ ਵਿੱਚ ਆਊਗਾ ਤੇ ਆਪਾਂ ਨੂੰ ਮੁਸ਼ਕਲ ਬਹੁਤ ਜ਼ਿਆਦਾ ਆਊਗੀ। ਬਾਕੀ ਬਾਰਦਾਨੇ ਦਾ ਪ੍ਰਬੰਧ ਪੂਰਾ ਹੈ। ਪੇਮੈਂਟ ਸਰਕਾਰ ਵੱਲੋਂ ਚੌਵੀ ਘੰਟਿਆਂ ਦੇ ਵਿੱਚ ਇਹਨਾਂ ਨੇ ਅੱਜ ਖਰੀਦ ਸ਼ੁਰੂ ਹੋ ਗਈ, ਚੌਵੀ ਘੰਟਿਆਂ ਦੇ ਵਿੱਚ ਜਿਹੜੀ ਕਿਸਾਨਾਂ ਦੇ ਖਾਤੇ ਜਿਹੜੀ ਪੇਮੈਂਟ ਪੈ ਜਾਊਗੀ।
ਪਾਲ ਸਿੰਘ ਭੁੱਲਰ।
ਕੀ ਕਹਿਣਾ ਚਾਹੋਗੇ ਅੱਜ?
ਅੱਜ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਸਤਿਕਾਰਯੋਗ ਚੇਅਰਮੈਨ ਸਰਦਾਰ ਗੁਰਪਿੰਦਰ ਸਿੰਘ ਜੀ ਉੱਪਲ ਉਹ ਇੱਥੇ ਪਹੁੰਚੇ ਸੀਗੇ। ਮੰਡੀ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਖਰੀਦ ਸ਼ੁਰੂ ਕਰਵਾਈ ਆ। ਉਸ ਦੇ ਨਾਲ ਨਾਲ ਸਾਡੇ ਛੋਟੇ ਵੀਰ ਸੁਖਪਾਲ ਸਿੰਘ ਜੀ ਬੀਕੇ ਕੇ ਪਰਿਵਾਰ ਚੋਂ ਜਿਹੜੇ ਆੜ੍ਹਤੀਆ ਸਾਹਿਬ, ਇਹਨਾਂ ਨੂੰ ਮੰਡੀ ਸਭਰਾ ਦਾ ਜਿਹੜਾ ਭਰਾ- ਅ, ਪ੍ਰਧਾਨ ਐਲਾਨਿਆ ਗਿਆ ਵਾ ਤੇ ਉਮੀਦ ਕਰਦੇ ਹਾਂ ਵੀ ਇਹ ਜਿਹੜੀ ਅ, ਪਾਰਟੀ ਵੱਲੋਂ ਦਿੱਤੀ ਗਈ ਸੇਵਾ ਬੜੀ ਤਨਦੇਹੀ ਨਾਲ ਨਿਭਾਉਣਗੇ।
ਮੇਰਾ ਨਾਂ ਜੀ ਲਵਪ੍ਰੀਤ ਸਿੰਘ।
ਕੀ ਕਹਿਣਾ ਚਾਹੋਗੇ?
ਅੱਜ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੀ ਰਹਿਨੁਮਾਈ ਹੇਠ ਪਿੰਡ ਸਭਰਾ ਦੀ ਦਾਣਾ ਮੰਡੀ ਦੇ ਜਿਹੜੀ ਝੋਨੇ ਦੀ ਖਰੀਦ ਸ਼ੁਰੂ ਕੀਤੀ ਗਈ। ਚੇਅਰਮੈਨ ਮਾਰਕੀਟ ਕਮੇਟੀ ਪੱਟੀ ਗੁਰਪਿੰਦਰ ਸਿੰਘ ਉੱਪਲ ਸਾਡੇ ਵਿੱਚ ਆਏ। ਉਸ ਤੋਂ ਬਾਅਦ ਸਾਡੇ ਸਭਰਾ ਮੰਡੀ ਦੀ ਪ੍ਰਧਾਨਗੀ ਦੀ ਗੱਲ ਚੱਲ ਰਹੀ ਸੀ ਤੇ ਸਭਰਾ ਮੰਡੀ ਦਾ ਪ੍ਰਧਾਨ ਸਾਡੇ ਆੜ੍ਹਤੀਆ ਸੁਖਪਾਲ ਸਿੰਘ ਬੀਕੇਕੇ ਨੂੰ ਸਰਬਸੰਮਤੀ ਨਾਲ ਲਗਾਇਆ ਗਿਆ। ਸਾਡੀ ਸਮੂਹ ਗ੍ਰਾਮ ਪੰਚਾਇਤ ਸਭਰਾ ਵੱਲੋਂ ਵੀਰ ਜੀ ਸੁਖਪਾਲ ਸਿੰਘ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਆਸ ਕਰਦੇ ਹਾਂ ਪਾਰਟੀ ਲਈ ਤੇ ਸਭਰਾ ਮੰਡੀ ਲਈ ਜਿੱਥੇ ਵੀ ਕੋਈ ਮੁਸ਼ਕਲਾਂ ਆਉਂਦੀਆਂ ਉਹਦੇ ਲਈ ਅੱਗੇ ਵੱਧ ਕੇ ਕੰਮ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਰਾਜ ਸਿੰਘ ਆਈ ਸਭਰਾ ਤੋਂ।
ਤਾਂ ਕੀ ਕਹਿਣਾ ਚਾਹੋਗੇ ਅੱਜ ਜਿਹੜੇ ਪ੍ਰਧਾਨ ਬਣਾਏ?
ਵੇਖੋ ਜੀ, ਇਹ ਜਿਹੜੀ ਝੋਨੇ ਦੀ ਆਮਦ ਆ ਜਿਹੜੀ ਉਹ ਮੰਡੀਆਂ ਦੇ ਵਿੱਚ ਸ਼ੁਰੂ ਹੋ ਗਈ ਆ, ਉਹਦੇ ਸਬੰਧ ਵਿੱਚ ਸਾਡੇ ਚੇਅਰਮੈਨ ਸਾਹਿਬ ਅੱਜ ਇੱਥੇ ਖਰੀਦ ਸ਼ੁਰੂ ਕਰਵਾਉਣ ਵਾਸਤੇ ਆਏ ਆ ਤੇ ਨਾਲ ਦੀ ਨਾਲ ਹੀ ਮੇਰੇ ਛੋਟੇ ਬ੍ਰਦਰ ਸੁਖਪਾਲ ਸਿੰਘ ਸਭਰਾ ਨੂੰ ਜਿਹੜਾ ਮੰਡੀ ਦਾ ਪ੍ਰਧਾਨ ਇਹਨਾਂ ਨੇ ਚੁਣਿਆ ਸਰਬਸੰਮਤੀ ਦੇ ਨਾਲ ਸਾਰੀ ਨਗਰ ਪੰਚਾਇਤ ਤੇ ਮਾਰਕੀਟ ਕਮੇਟੀ, ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਪਰਿਵਾਰ ਵੱਲੋਂ ਅਤੇ ਆਸ ਕਰਦੇ ਹਾਂ ਕਿ ਜਿਹੜੀ ਵੀ ਸੇਵਾਵਾਂ ਇਹਨਾਂ ਸਾਨੂੰ ਦਿੱਤੀਆਂ ਉਹ ਤਨਦੇਹੀ ਨਾਲ ਨਿਭਾਈਆਂ ਜਾ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।